ਬੇਟੇ, ਮੈਨੂੰ ਮਤਲਬ ਮੇਰੀ ਲੱਤ ਸੀ ਬਿਲਕੁਲ ਹੀ ਨਹੀਂ ਹਿਲਦੀ ਸੀ ਦਾ ਉਹ ਫੋਨ ਨੰਬਰ। ਤੇ ਫਿਰ ਮੈਂ ਤੁਹਾਨੂੰ ਉਹ ਕਿੰਨੇ ਦਿਨ ਹੋ ਗਏ ਨਾ ਮੈਂ ਕੋਈ ਪੇਨ ਕਿਲਰ ਖਾਧਾ ਨਾ ਮੈਂ ਕੋਈ ਕੁਛ ਕੀਤਾ, ਔਰ ਬੜੇ ਆਰਾਮ ਨਾਲ ਮੈਂ ਆਪਣਾ ਟਾਇਲਟ, ਬਾਥਰੂਮ, ਆਪਣਾ ਡੇਲੀ ਰੂਟੀਨ ਦਾ ਕੰਮ ਬਹੁਤ ਅੱਛੀ ਤਰ੍ਹਾਂ ਕਰਦੀ ਹਾਂ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਮੇਰੀ ਲੱਤ ਹੀ ਜਿਵੇਂ ਖੜ ਜਾਂਦੀ ਹੁੰਦੀ ਆ, ਮੈਂ ਤਾਂ ਤੁਰਿਆ ਨਹੀਂ ਜਾਂਦਾ ਸੀ ਬਿਲਕੁਲ ਵੀ, ਨਾ ਬੈਠਿਆ ਜਾਂਦਾ ਸੀਗਾ।
ਤੇ ਨਾ ਬੈਠਿਆ ਜਾਂਦਾ ਸੀ ਨਾ? ਠੀਕ ਹੈ। ਹੁਣ
ਫਿਰ ਮੈਂ ਐਕਸਰੇ ਕਰਵਾਇਆ, ਉਹ 'ਚ ਮੇਰੀ ਡਿਸਕ ਦੀ ਪ੍ਰੋਬਲਮ ਆਈ। ਮੈਂ ਨਾ ਸਤਨਾਮ ਜੀ ਨੂੰ ਮਿਲੀ ਤੇ ਇਹਨਾਂ ਨੇ ਮੈਨੂੰ ਇੰਨਾ ਅੱਛਾ, ਜਸਟ ਲਾਈਕ ਇੱਕ ਜਿਵੇਂ ਆਪਣਾ ਬੇਟਾ ਆਪਣੀ ਮਾਂ ਨਾਲ ਡੀਲ ਕਰਦਾ, ਮੈਨੂੰ ਇੰਨਾ ਜਲਦੀ ਮਤਲਬ ਕਵਰ ਅਪ ਕੀਤਾ ਨਾ, thank God. ਮੈਂ ਤਾਂ ਇਹੀ ਵਿਸ਼ ਕਰੂੰਗੀ, ਸੱਚੇ ਪਾਤਸ਼ਾਹ ਜਿੱਥੇ ਵੀ ਜਾਵੇ ਇਹਨੂੰ ਕਾਮਯਾਬੀ ਮਿਲੇ ਤੇ ਬਾਬਾ ਨਾਨਕ ਇਹਦੇ ਨਾਲ ਹਮੇਸ਼ਾ ਇਹਦੇ ਅੰਗ ਸੰਗ ਰਹੇ।
ਮਾਤਾ ਜੀ, ਕਿੰਨੇ ਪਰਸੈਂਟ ਸਹੀ ਹੋ ਤੁਸੀਂ?
ਮੈਨੂੰ ਤਾਂ ਆਪਣੇ ਆਪ ਨੂੰ 70-80% ਫੀਲ ਮਤਲਬ ਹੁੰਦਾ ਬਿਲਕੁਲ ਠੀਕ ਹੈ ਬੇਟਾ, ਬਹੁਤ ਜ਼ਿਆਦਾ ਫਰਕ ਨਾ ਜੀ ਨਾ, ਦਾ ਬਾਥਰੂਮ ਤਾਂ ਬੇਟੇ ਮਸਾਂ ਜਾਂਦੀ ਹੁੰਦੀ ਸੀ।
ਠੀਕ ਹੈ, ਪਹਿਲੇ ਦਿਨ। ਠੀਕ ਹੈ, ਪਹਿਲਾਂ ਤੁਰਿਆ ਜਾਂਦਾ ਹੀ ਨਹੀਂ ਸੀ ਬਿਲਕੁਲ, ਹਨਾ? ਉੱਠਿਆ ਵੀ ਨਹੀਂ ਜਾਂਦਾ ਸੀ।
ਨਾ ਨਾ,
ਠੀਕ ਹੈ, ਜਦੋਂ ਪਾਸਾ ਲੈਂਦੇ ਸੀ ਉਸ ਟਾਈਮ ਵੀ ਦਰਦ ਸੀ।
ਰੋਂਦੀ ਸੀ ਮੈਂ ਤਾਂ ਵੀ ਹਾਏ ਮੈਂ ਠੀਕ ਕਿਵੇਂ ਹੋਊਂਗੀ, ਮੈਂ ਕਿ ਮੰਜੇ ਤੋਂ ਉੱਠੂੰਗੀ।
ਠੀਕ ਹੈ, ਕੋਈ ਮੈਂ ਦਵਾਈ ਦਿੱਤੀ, ਕੋਈ ਬਾਹਰਾ ਲਾਇਆ, ਕੋਈ ਮਸ਼ੀਨ ਲਾਈ?
ਨੋ ਨੋ ਨੋ, ਸਿਰਫ ਆਪਣੇ ਹੱਥਾਂ ਦੀ ਆਪਣੀ ਹਫਤੇ ਮਗਰੋਂ ਹੀ ਫਰਕ ਅੰਤਰ ਹੋ ਗਿਆ ਸੀ ਮੇਰੀ, ਮਤਲਬ ਮੈਂ ਕਵਰ ਅਪ ਹੋ ਗਈ।
ਠੀਕ ਹੈ, ਜਿਨ੍ਹਾਂ ਨੂੰ ਇਹ ਪ੍ਰੋਬਲਮ ਹੈ ਤੁਹਾਡੇ ਵਾਲੀ ਲੱਤ ਦੀ ਡਿਸਕ ਦੀ ਪ੍ਰੋਬਲਮ ਹੈ, ਲੱਤ 'ਚ ਦਰਦ ਹੈ, ਸੁੰਨਪਨ ਹੈ ਜਾਂ ਢੂਹੀ 'ਚ ਕੋਈ ਦਿੱਕਤ ਆ ਗਈ ਹੈ, ਡਾਕਟਰਾਂ ਨੇ ਜਾਂ ਆਪਰੇਸ਼ਨ ਬੋਲਿਆ ਹੋਇਆ, ਉਹਨਾਂ ਮਰੀਜ਼ਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਹਮੇਸ਼ਾ ਹੀ ਕਹੂੰਗੀ ਵੀ ਜਦੋਂ ਵੀ ਤੁਹਾਨੂੰ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਨਾ, ਤੁਸੀਂ ਸਭ ਤੋਂ ਪਹਿਲਾਂ ਸਤਨਾਮ ਜੀ ਨੂੰ ਮਿਲ ਕੇ ਇਹਨਾਂ ਦੀ ਸਲਾਹ ਲਓ, ਔਰ ਮੈਨੂੰ 100% ਉਮੀਦ ਹੈ ਵੀ ਤੁਸੀਂ ਇੱਥੋਂ।